ਦੋਸਤੋ, ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਤੇ ਅੱਜ ਤੁਹਾਨੂੰ ਨਾ ਇੱਕ ਮਸ਼ੀਨ ਦਿਖਾਉਣੀ ਹੈ, ਜਿਹੜੀ ਕਿ ਮੱਕੀ ਵਾਲੀ ਮਸ਼ੀਨ ਹੈ, ਮੱਕੀ ਵੱਢਣ ਵਾਲੀ ਮਸ਼ੀਨ। ਦੋਸਤੋ, ਸ਼ਕਤੀਮਾਨ ਦੀ ਮਸ਼ੀਨ ਹੈ ਇਹ, ਮਾਡਲ ਇਹ 2324 ਹੈ। ਮੈਂ ਤੁਹਾਨੂੰ ਪਲੇਟ ਦਿਖਾਉਣਾ ਹੈ, ਜਿਹੜੀ ਇਹਦੇ ਸੀਰੀਅਲ ਪਲੇਟ ਲੱਗੀ ਹੁੰਦੀ ਹੈਗੀ। ਆਹ ਧਿਆਨ ਨਾਲ ਦੇਖ ਲਿਓ, 2324 ਮਾਡਲ ਹੈਗੀ, ਚੱਲੀ ਬਹੁਤ ਘੱਟ ਹੈਗੀ ਤੇ ਬਲੇਡ ਇਹਦੇ ਨਾਲ ਦੇ ਆ, ਛੁਰੀਆਂ ਜਿਹੜੀਆਂ ਹੈਗੀਆਂ ਵਧੀਆ ਪਈਆਂ ਛੁਰੀਆਂ। ਤੇ ਕਿਤੋਂ ਵੀ ਇਹ ਮਤਲਬ ਹੈ ਮੰਨੋ ਵੀ ਵੈਲਡਿੰਗ ਸ਼ੈਲਡਿੰਗ ਕਿਤੋਂ ਨਹੀਂ ਹੈਗੀ, ਸਾਰੀ ਮਸ਼ੀਨ ਇਹ ਓਰੀਜਨਲ ਪਈ ਹੈਗੀ, ਸਾਫ਼ ਪਈ ਹੈਗੀ। ਆਹ ਇਹਦਾ ਗੇਅਰ ਬਾਕਸ ਦੇਖ ਲਓ, ਆਹ ਸਾਈਡ ਤੇ ਇਹਦਾ ਸਮਾਨ ਪਿਆ ਹੈਗਾ। ਸਾਰੀ ਮਸ਼ੀਨ ਹੀ ਸਾਫ਼ ਪਈ ਆ, ਪਥਰੀ ਵੀ ਇਹਦੀ ਵਧੀਆ ਉਮਰ ਪਈ ਹੈ, ਕਿਉਂਕਿ ਪਥਰੀ ਤੋਂ ਪਤਾ ਲੱਗ ਜਾਂਦਾ ਵੀ ਬਲੇਡ ਕਿੰਨੇ ਕੁ ਚੱਲੇ ਹੈਗੇ। ਨਾਲ ਦੀ ਪਥਰੀ ਹੈ ਇਹਦੀ। ਆ P2 ਵਾਲਾ ਗੇਅਰ ਆ ਗਿਆ, ਥੱਲੇ ਵਾਲਾ ਇਹਦਾ ਸਾਈਡ ਤੇ ਪੁਲੀ ਆ ਗਈ। ਤੇ ਜਿਹੜੇ ਵੀ ਭਰਾਵਾਂ ਨੂੰ ਦੋਸਤੋ ਇਸ ਮਸ਼ੀਨ ਦੀ ਲੋੜ ਹੋਈ, ਨੰਬਰ ਆਪਾਂ ਭਾਈ ਦਾ ਸਕਰੀਨ ਤੇ ਲਾ ਦਾਂਗੇ, ਤੁਸੀਂ ਕੰਟੈਕਟ ਕਰ ਲਿਓ। ਲੋਕੇਸ਼ਨ ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਹੈ। ਤੁਹਾਨੂੰ ਮੈਂ ਪਲੇਟ ਦੁਬਾਰੇ ਦਿਖਾ ਦਿੰਦਾ। ਸ਼ਕਤੀਮਾਨ ਦੀ ਪਲੇਟ ਹੈ, 2023-24 ਮਾਡਲ ਹੈ। ਬਾਕੀ ਇਹਦੇ ਸੀਰੀਅਲ ਨੰਬਰ ਸਾਰਾ ਕੁਝ ਲਿਖਿਆ ਹੈਗਾ। ਪੂਰੀ ਸਾਫ਼ ਪਈ ਹੈ ਮਸ਼ੀਨ, ਕਿਤੋਂ ਵੀ ਮਤਲਬ ਨਾ ਤਾਂ ਕਿਤੋਂ ਰੰਗ ਇਹਦਾ ਲਿਆ ਹੈਗਾ ਤੇ ਨਾ ਹੀ ਕਿਤੋਂ ਵੈਲਡਿੰਗ ਸ਼ੈਲਡਿੰਗ ਹੈਗੀ। ਜਿਵੇਂ ਕੰਪਨੀ ਦੇ ਵਿੱਚੋਂ ਆਈ ਹੈ ਉਦਾਂ ਦੀ ਮੰਨੋ ਮਸ਼ੀਨ, ਉਵੇਂ ਇੱਕਰੀ ਪਈ ਹੈ, ਸੰਭਾਲ ਦੇ ਵਿੱਚ ਚੱਲੀ ਹੈ ਤੇ ਹੁਣ ਵੀ ਬਾਈ ਨੇ ਵਧੀਆ ਅਗਲੇ ਸ਼ੈੱਡ ਥੱਲੇ ਲਾ ਰੱਖੀ ਹੈਗੀ। ਤੇ ਨਾਲ ਇੱਕ ਆਪਾਂ ਤੁਹਾਨੂੰ ਇਹਦੇ ਫੀਟਰ ਦਿਖਾਉਣਾ, ਬਾਈ ਕੋਲ ਇੱਕ ਫੀਟਰ ਵਿਕਾਊ ਹੈਗਾ। ਤੇ ਦੋਸਤੋ, ਇੱਕ ਬਾਈ ਕੋਲ ਆ ਫੀਟਰ ਪਿਆ, ਇਹਦੀ ਮੈਂ ਤੁਹਾਨੂੰ ਨਾ ਪਹਿਲਾਂ ਪਲੇਟ ਦੇਖ ਲਓ ਸਮਾਰ ਕੇ, ਇਹ ਸੁਪਰ ਮਾਸਟਰ ਦਾ ਇਹ ਤੇ 12 ਦਾ ਫੀਟਰ ਹੈ ਇਹ। ਤੇ ਬਾਈ ਕਹਿੰਦਾ ਆਪਾਂ ਤੇਲ ਤੂਲ ਬਦਲਿਆ ਸਾਰਾ ਇਹਦਾ ਤੇ ਜਾ ਕੇ ਬਸ ਹੈਂਡਲ ਹੀ ਮਾਰਨਾ ਹੈ। ਸਾਫ਼ ਪਿਆ ਪੂਰਾ, ਰੰਗ ਰੁੰਗ ਨਾਲ ਦਾ ਹੀ ਸਾਰਾ ਇਹਦਾ।
ਸਾਰਾ ਕੁਛ ਨਾਲ ਦਾ, ਰੰਗ ਰੁੰਗ ਨਾਲ ਦਾ।
ਇੱਕ ਫੀਟਰ ਹੈ ਇਹ ਤੇ ਇੱਕ ਮਸ਼ੀਨ ਤੁਹਾਨੂੰ ਪਹਿਲਾਂ ਦਿਖਾਈ ਹੈ। ਇਹਦੀ ਮੈਂ ਤੁਹਾਨੂੰ ਪਲੇਟ ਨਾ ਦੁਬਾਰੇ ਦਿਖਾਉਣਾ ਸਮਾਰ ਕੇ ਜੀ। BHP 12 ਦੀ ਆ ਗਈ, 12 ਦਾ ਫੀਟਰ ਹੈ ਇਹ, ਕੰਪਲੀਟ ਹੈ ਸਾਰਾ, ਮਤਲਬ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਇਹਦਾ ਰੇਟ
13,000 ਦਾ ਦੇ ਦਾਂਗੇ।
13,000 ਰੁਪਏ ਦਾ ਦੋਸਤੋ ਇਹ ਫੀਟਰ ਬਾਈ ਕਹਿੰਦਾ ਦੇ ਦਿਆਂਗੇ। ਕੰਟੈਕਟ ਕਰ ਲਿਓ, ਨੰਬਰ ਭਰਾ ਦਾ ਸਕਰੀਨ ਤੇ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰਾਂ ਨੂੰ।